ਓ ਕਿਵੇਂ ਆ ਫਿਰ ਬੰਬੇ ਵਾਲੀਏ, ਘੁੰਡ ਦਿਨੋਂ ਦਿਨ ਵੱਡਾ ਹੀ ਕਰੀ ਜਾਨੀ ਏ।
ਆ ਜਾ ਆ ਜਾ, ਤੇਰੀ ਓ ਘਾਟ ਸੀ। ਕਿਵੇਂ ਬਹਿ ਗਿਆ ਆ ਕੇ, ਜਿਵੇਂ ਕਾਂ ਬਨੇਰੇ ਤੇ ਬਹਿੰਦਾ ਹੁੰਦਾ।
ਓ ਗੁੱਸਾ ਕਿਉਂ ਕਰਦੀ ਐ? ਮੈਂ ਤਾਂ ਆਪ ਤੇਰੇ ਵਰਗਾ।
ਬੇ ਮੇਰੇ ਨਾਲ ਤਾਂ ਬਾਹਲੀ ਮਾੜੀ ਹੋ ਗਈ।
ਨੀ ਮੇਰੇ ਨਾਲ ਕਿਹੜਾ ਹੋਈ ਨੀ?
ਬੇ ਕੀ ਦੱਸਾਂ, ਮੈਂ ਤਾਂ ਵੋਟਾਂ ਤੋਂ ਬਾਅਦ ਜਿੱਤ ਕੇ ਬਾਹਲੀ ਮਸ਼ਹੂਰ ਹੋ ਗਈ।
ਓ ਸ਼ੁਕਰ ਕਰ ਤੂੰ ਜਿੱਤ ਕੇ ਮਸ਼ਹੂਰ ਹੋਈ ਐ। ਨੀ ਮੈਂ ਤਾਂ ਵੋਟਾਂ ਤੋਂ ਪਹਿਲਾਂ ਹੀ ਮਸ਼ਹੂਰ ਹੋ ਗਿਆ ਸੀ, ਬਾਅਦ ਚ ਹਾਰ ਗਿਆ।
ਬੇ ਤੇਰੇ ਨਾਲ ਤਾਂ ਫਿਰ ਬਾਹਲੀ ਓ ਮਾੜੀ ਹੋ ਗਈ।
ਨੀ ਪੰਜਾਬੀ ਤਾਂ ਜਿਹੜਾ ਕੁਛ ਕਹਿੰਦੇ ਨੇ ਕਰ ਦਿੰਦੇ ਨੇ, ਇਹਨਾਂ ਦੀ ਹਿੰਡ ਤਾਂ ਬਾਹਲੀ ਭੈੜੀ ਐ।
ਬੇ ਚੱਲ ਮੈਂ ਤਾਂ ਫੇਰ ਬਾਹਰਲੀ ਸੀ, ਤੂੰ ਤਾਂ ਇਹਨਾਂ ਦਾ ਆਪਣਾ ਸੀ, ਤੇਰੇ ਨਾਲ ਤਾਂ ਫੇਰ ਵੀ ਮਾੜੀ ਕਰ ਗਏ।
ਨੀ ਪੰਜਾਬੀ ਆਪਣਾ ਪਰਾਇਆ ਨਹੀਂ ਦੇਖਦੇ, ਇਹ ਤਾਂ ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿੰਦੇ ਨੇ।
ਬੇ ਆ ਗੱਲ ਮੈਨੂੰ ਪਹਿਲਾਂ ਨਹੀਂ ਸੀ ਦੱਸ ਸਕਦਾ ਬੈਰੀਆ?